ਬਾਈ ਜੀ, ਫਰੀਦਕੋਟ ਵਾਸੀਆਂ ਦਾ ਤੇ ਵਿਦੇਸ਼ਾਂ ਵਿੱਚ, ਦੇਸ਼ ਵਿਦੇਸ਼ ਵਿੱਚ ਵਸਦੇ ਸਮੂਹ ਸਿੱਖਾਂ ਦਾ ਮੈਂ ਧੰਨਵਾਦ ਕਰਨਾ ਚਾਹੂੰਗਾ, ਜਿਨ੍ਹਾਂ ਨੇ ਮੇਰੀ ਫਾਈਨੈਂਸ਼ੀਅਲੀ ਤੇ ਮਤਲਬ ਫਿਜ਼ੀਕਲੀ ਵੀ ਜਿਵੇਂ ਤੁਰ ਫਿਰ ਕੇ ਤੇ ਹਰੇਕ ਤਰ੍ਹਾਂ ਨਾਲ ਮੇਰੀ ਮਦਦ ਕੀਤੀ ਹੈ।
ਆਜੋ ਗੁਰਸੇਵਕ ਭਾਈ। ਹਰ ਪੱਖ।
ਮੈਂ ਉਹ ਸਾਰਿਆਂ ਦਾ ਧੰਨਵਾਦ ਕਰਨਾ ਚਾਹੂੰਗਾ। ਬਹੁਤ ਬਹੁਤ ਧੰਨਵਾਦ ਜੀ ਮੁੰਡਿਆਂ ਨੇ ਬਹੁਤ, ਖਾਸ ਕਰ ਮੁੰਡਿਆਂ ਦਾ ਜਿਨ੍ਹਾਂ ਨੇ ਧੁੱਪ ਦੀ ਗਰਮੀ ਨਹੀਂ ਦੇਖੀ, 45 46 ਡਿਗਰੀ ਟੈਂਪਰੇਚਰ ਦੇ ਵਿੱਚ ਵੀ ਉਹ ਮੋਟਰਸਾਈਕਲ ਤੇ ਬਹੁਤ ਘੁੰਮੇ ਆ ਜੀ। ਇਹ ਤਾਂ ਮੈਨੂੰ ਹੀ ਪਤਾ ਬਈ ਉਹ ਮੈਂ ਤਾਂ ਦੇਖਿਆ ਇੰਨੀ ਗਰਮੀ ਦੇ ਵਿੱਚ ਕੋਈ ਪਰਵਾਹ ਨਹੀਂ ਉਹਨਾਂ ਨੂੰ। ਮੈਂ ਦਿਲੋਂ ਧੰਨਵਾਦ ਕਰਦਾ, ਜਦ ਕਿ ਮੈਂ ਇਹ ਸਮਝਦਾ ਵੀ ਧੰਨਵਾਦ ਅੱਖਰ ਬਹੁਤ ਛੋਟਾ ਹੈ ਉਸ ਦੇ ਅੱਗੇ, ਧੰਨਵਾਦ ਕੋਈ ਮਾਇਨੇ ਨਹੀਂ ਰੱਖਦਾ, ਪਰ ਚਲੋ ਕੋਈ ਨਹੀਂ, ਮੈਂ ਉਹਨਾਂ ਨੂੰ ਬਹੁਤ ਬਹੁਤ ਦਿਲੋਂ ਧੰਨਵਾਦ ਹੈ ਜੀ।
ਭਾਜੀ, ਸਿੱਖ ਪੰਥ ਨਾਲ ਜੁੜੇ ਬਹੁਤ ਵੱਡੇ ਮੁੱਦੇ ਨੇ, ਜਿਨ੍ਹਾਂ ਵਿੱਚ ਬੇਅਦਬੀ ਦੀ ਗੱਲ ਕਰੀਏ, ਸਿੱਖ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰੀਏ, ਇਸ ਤੋਂ ਇਲਾਵਾ ਪੰਜਾਬ ਵਿੱਚ ਜਿਹੜਾ ਨਸ਼ੇ ਦਾ ਵੱਡਾ ਮੁੱਦਾ ਹੈ, ਇਹਨਾਂ ਸਾਰਿਆਂ ਨੂੰ ਕਿਸ ਤਰ੍ਹਾਂ ਟੈਕਲ ਕਰੋਗੇ ਔਰ ਤੇ ਆਵਾਜ਼ ਕਿਸ ਤਰ੍ਹਾਂ ਆਪਣੀ ਪਹੁੰਚਾਓਗੇ?
ਜੀ ਪਹਿਲਾਂ ਤਾਂ ਨਾ ਜੀ ਅਸੀਂ ਪਾਰਲੀਮੈਂਟ ਦੇ ਵਿੱਚ ਜਾ ਕੇ ਮੈਂ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਹੈ, ਮੈਂ ਚਾਹੂੰਗਾ ਕਿ ਇਸ ਦੇ ਉੱਤੇ 302 ਦਾ ਪਰਚਾ ਹੋਣਾ ਚਾਹੀਦਾ ਜਿਹੜਾ ਬੇਅਦਬੀ ਕਰਦਾ ਹੈ। ਕਿਉਂਕਿ ਗੱਲ ਇਹ ਹੈ ਜੀ, ਜਿਹੜਾ ਕਰਦਾ ਉਹਨੂੰ ਕਹਿ ਦਿੰਦੇ ਆ ਜੀ ਇਹ ਮੈਂਟਲੀ ਅਪਸੈਟ ਹੈ। ਜੇ ਮੈਂਟਲੀ ਅਪਸੈਟ ਹੈ ਤਾਂ ਮਹਾਰਾਜ ਦੀ ਬੇਅਦਬੀ ਕਰਨੀ ਹੈ, ਕੁਝ ਹੋਰ ਕਰ ਲਵੇ। ਸਮਝ ਗਏ ਨਾ ਗੱਲ?
ਜੀ
ਹੋਰ ਬਹੁਤ ਕੁਝ ਹੈ, ਹੋਰ ਕਰ ਲਵੇ ਤੇ ਮਹਾਰਾਜ ਦੀ ਬੇਅਦਬੀ ਕਰਨੀ ਹੈ। ਇਹ ਕੋਈ ਮੈਂਟਲੀ ਅਪਸੈਟ ਨਹੀਂ ਹੁੰਦੇ, ਇਹ ਜਾਣ ਬੁੱਝ ਕੇ ਸਾਡਾ ਮਤਲਬ ਸੈਂਟੀਮੈਂਟਸ ਨੂੰ, ਸਿੱਖਾਂ ਦੇ ਸੈਂਟੀਮੈਂਟਸ ਨੂੰ ਹਰਟ ਕਰਨਾ ਚਾਹੁੰਦੇ ਆ।
ਸਰ, ਹਰਪਾਲ ਸਿੰਘ ਵੀ ਤੁਹਾਡੇ ਨਾਲ ਨਾਲ ਬਹੁਤ ਵੱਡੀ ਮਾਰਜਨ ਨਾਲ ਜਿੱਤ ਪ੍ਰਾਪਤ ਕਰ ਚੁੱਕੇ ਹੈ। ਕੀ ਲੱਗਦਾ ਕਿ ਪੰਜਾਬ ਦੇ ਲੋਕ ਕੀ ਸੋਚਦੇ ਨੇ, ਕੀ ਆਸ਼ਾ ਜਿਹੜੀ ਰੱਖ ਕੇ ਜਾਂ ਕੀ ਇੱਛਾਵਾਂ ਰੱਖ ਕੇ ਤੁਹਾਡੇ ਤੇ ਉਹਨਾਂ ਨੇ ਭਰੋਸਾ ਕੀਤਾ ਇਹਨਾਂ?
ਮੈਂ ਜੀ ਆਹੀ ਕਿਹਾ ਵੀ ਮੈਂ ਜਿਹੜੀ ਤੁਹਾਨੂੰ ਗੱਲ ਕਹੀ ਹੈ ਵੀ ਇਹ ਭਰੋਸਾ ਹੈ ਲੋਕਾਂ ਨੂੰ ਵੀ ਜਿਹੜੀਆਂ ਮਹਾਰਾਜ ਦੀ ਬੇਅਦਬੀ ਦਾ, ਨਸ਼ਿਆਂ ਦਾ ਤੇ ਜਿਹੜੇ ਆ ਮੁੰਡੇ ਆ ਡਿਬਰੂਗੜ੍ਹ ਕਿ ਬਈ ਜਿਹੜੇ ਕੋਈ ਵੀ ਆ ਮੁੱਦੇ ਆ ਇਹਨਾਂ, ਦੇਖੋ ਗੱਲ ਪਤਾ ਕੀ ਹੈ, ਇਹ ਮੁੰਡਿਆਂ ਤੇ NSA ਲਾ ਤਾਂ ਦਿੱਤੀ, ਪਰ ਇਹਨਾਂ ਕੋਲੇ ਕੁਝ ਬਰਾਮਦ ਤਾਂ ਨਹੀਂ ਹੋਇਆ, ਕੋਈ ਐਮੂਨੀਸ਼ਨ ਨਹੀਂ ਬਰਾਮਦ ਹੋਇਆ, ਕੋਈ ਆਰਮ ਨਹੀਂ ਬਰਾਮਦ ਹੋਇਆ, ਕੋਈ ਇਹਨਾਂ ਤੋਂ ਹੋਰ ਤਾਂ ਹੋਰ ਕੋਈ ਲਿੰਕ ਵੀ ਨਹੀਂ ਬਰਾਮਦ ਹੋਇਆ ਇਹਨਾਂ ਦਾ ਕਿਸੇ ਨਾਲ, ਠੀਕ ਹੈ ਨਾ ਜੀ? ਪਰ ਫਿਰ ਵੀ NSA ਲਾਤੀ। ਇਹ ਕਿਉਂ? ਕਿਉਂਕਿ ਇਹ ਸਿਰਫ ਪੰਜਾਬ ਦੇ ਨਸ਼ਿਆਂ ਨੂੰ, ਨਸ਼ੇ ਮੁੰਡਿਆਂ ਨੂੰ ਨਸ਼ੇ ਛਡਾਉਂਦੇ ਆ ਤੇ ਸਿੱਧੇ ਰਾਹ ਲਾਉਂਦੇ ਆ। ਜਿਹੜਾ ਪੰਜਾਬ ਦਾ ਭਲਾ ਚਾਹੁੰਦਾ ਹੈ ਉਹਦੇ ਨਾਲ ਉਹ ਫਿਰ ਉਹ ਸੈਂਟਰ ਦਾ ਦੁਸ਼ਮਣ ਹੀ ਹੈ।
ਅੱਗੇ ਜਾ ਕੇ NDA ਦਾ ਹਿੱਸਾ ਬਣਨ ਜਾ ਰਹੇ ਹੋ, ਕੁਝ ਸੋਚਿਆ ਇਸ ਬਾਰੇ ਜਾਂ ਇੰਡੀਆ ਗੱਠਜੋੜ ਦਾ ਹਿੱਸਾ?
ਕਿਸੇ ਦਾ ਨਹੀਂ ਜੀ, ਦੇਖੋ ਮੈਂ ਇੰਡੀਪੈਂਡੈਂਟ ਹੈ, ਮੇਰੇ ਤੇ ਕਿਸੇ ਦਾ ਦਬਾਅ ਨਹੀਂ ਹੈ, ਠੀਕ ਹੈ ਜੀ।
ਜੀ
ਮੈਂ ਸਿਰਫ ਆਪਣੇ ਹਲਕੇ ਦੇ ਲੋਕਾਂ ਨਾਲ ਸਲਾਹ ਕਰੂੰਗਾ ਵੀ ਆਪਾਂ ਨੂੰ ਕਿਸੇ ਦੀ ਮਦਦ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ।
ਬਿਲਕੁਲ।
ਜੇ ਮਨਾ ਕਰਨਗੇ ਤਾਂ ਆਪਾਂ ਕਿਸੇ ਨੂੰ ਵੀ ਵੋਟ ਨਹੀਂ ਪਾਉਂਦੇ।